ਵਾਹਿਗੁਰੂ ਜੀ। ਮਹੱਲਾ ਪਹਿਲਾ। ਨਾਨਕ ਗੁਰੂ ਨ ਚੇਤਨੀ, ਮਨ ਆਪਣੇ ਸੋ ਚੇਤ। ਸੁੱਟੇ ਤਿਲ ਬੁਆੜ ਜਿਉ, ਸੁੰਞੇ ਅੰਦਰ ਖੇਤ। ਖੇਤੈ ਅੰਦਰ ਸੁੱਟਿਆਂ, ਕਹੁ ਨਾਨਕ ਸਹੁ ਨਾਹ। ਫਲੀਐ ਫੁੱਲੀਐ ਬਾਪੜੇ, ਭੀ ਤਨ ਵਿੱਚ ਸਵਾਹ।
ਵਾਹਿਗੁਰੂ ਜੀ। ਇਹ ਆਸਾ ਕੀ ਵਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਨਾਨਕ ਗੁਰੂ ਨ ਚੇਤਨੀ, ਮਨ ਆਪਣੇ ਸੋ ਚੇਤ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿ ਰਹੇ ਹਨ, ਨਾ ਚੇਤਨੀ, ਨਹੀਂ ਚੇਤਦੇ, ਮਨ ਆਪਣੇ, ਆਪਣੇ ਮਨ ਵਿੱਚ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਸਮਝਾ ਰਹੇ ਹਨ ਕਿ ਜੋ ਮਨੁੱਖ ਗੁਰੂ ਨੂੰ ਚੇਤੇ ਨਹੀਂ ਕਰਦੇ, ਆਪਣੇ ਆਪ ਵਿੱਚ ਚਤਰ ਬਣੇ ਹੋਏ ਹਨ। ਸੁੱਟੇ ਤਿਲ ਬੁਆੜ ਜਿਉ, ਸੁੰਞੇ ਅੰਦਰ ਖੇਤ। ਇਹ ਮਹਾਰਾਜ ਨੇ ਉਦਾਹਰਨ ਦੇ ਕੇ ਜਾਂ ਸਾਨੂੰ ਜੋ ਅਸੀਂ ਕਿਰਤ ਕਮਾਈਆਂ ਕਰਦੇ ਹਾਂ, ਕਿਸਾਨ ਕਿਰਸਾਨੀ ਕਰਦਾ ਹੈ, ਉਹ ਖੇਤਾਂ ਦੇ ਵਿੱਚ ਤਿਲ ਬੀਜਦਾ ਹੈ, ਉਹਦੀ ਉਦਾਹਰਨ ਦਿੱਤੀ ਹੈ। ਸੁੱਟੇ ਤਿਲ ਬੁਆੜ ਜਿਉ, ਸੁੰਞੇ ਅੰਦਰ ਖੇਤ। ਬੁਆੜ ਜਿਉ, ਬੁਆੜ ਤਿਲਾਂ ਵਾਂਗ, ਸੁੱਟੇ, ਸੁੱਟੜ ਪਏ ਹਨ। ਉਹ ਇਉਂ ਹਨ ਜਿਵੇਂ ਕਿਸੇ ਸੁੰਨੀ ਪੈਲੀ ਵਿੱਚ ਅੰਦਰੋਂ ਸੜੇ ਤਿਲ ਨਿਖਸਮੇ ਪਏ ਹੋਏ ਹੋਣ। ਖੇਤੈ ਅੰਦਰ ਸੁੱਟਿਆਂ, ਕਹੁ ਨਾਨਕ ਸਉ ਨਾਹ। ਸੁੱਟਿਆਂ, ਸੁੱਟੜ ਪਏ ਹੋਇਆਂ ਨੂੰ, ਸਹੁ, 100, ਨਾਹ ਖਸਮ। ਹੇ ਨਾਨਕ, ਆਖਦੇ ਹਨ ਕਿ ਪੈਲੀ ਵਿੱਚ ਨਿਖਸਮੇ ਪਏ ਹੋਏ ਉਹਨਾਂ ਬੁਆੜ ਤਿਲਾਂ ਦੇ 100 ਖਸਮ ਹਨ।
ਉਹ ਇਸ ਤਰ੍ਹਾਂ ਪਰਮਾਤਮਾ ਦੀ ਬੰਦਗੀ ਕਰਨ ਵਾਲਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਮਝਾ ਰਹੇ ਹਨ, ਜਿਸ ਤਰ੍ਹਾਂ ਆਪਾਂ ਖੇਤਾਂ ਦੇ ਵਿੱਚ ਤਿਲ ਬੀਜਦੇ ਹਾਂ ਅਤੇ ਤਿਲ ਜੋ ਹੈ ਉਹਦੇ ਵਿੱਚ ਕੁਛ ਜਿਹੜੇ ਬੂਟੇ ਆ ਉਹਨਾਂ ਨੂੰ ਫੁੱਲ ਫਲ ਤਾਂ ਲੱਗਦਾ ਹੈ, ਪਰ ਫਲ ਜਿਹੜਾ ਉਹ ਖਰਾਬ ਹੋ ਜਾਂਦਾ ਹੈ, ਦਾਣਾ ਨਹੀਂ ਪੈਂਦਾ, ਕਾਲੀ ਜਿਹੀ ਸਵਾਹ ਆ ਜਾਂਦੀ ਉਹਦੇ ਵਿੱਚ। ਅਤੇ ਉਹ ਫਿਰ ਜਦੋਂ ਕਿਸਾਨ ਤਿਲ ਨੂੰ ਵੱਢਦਾ, ਉਹਨੂੰ ਪਤਾ ਲੱਗ ਜਾਂਦਾ ਹੈ ਵੀ ਇਹ ਬੂਟੇ ਨੂੰ ਕੁਛ ਲੱਗਾ ਨਹੀਂ ਆ, ਉਹ ਬੂਟੇ ਨੂੰ ਉੱਥੇ ਰਹਿਣ ਦਿੰਦਾ ਹੈ ਅਤੇ ਜਿਹੜੇ ਫਲ ਵਾਲੇ ਬੂਟੇ ਆ ਉਹਨਾਂ ਨੂੰ ਵੱਢ ਕੇ ਅਤੇ ਸੁਕਾ ਕੇ ਅਤੇ ਉਹਨਾਂ 'ਚੋਂ ਫਲ ਲੈ ਜਾਂਦਾ। ਅਤੇ ਜਿਹੜੇ ਬੂਟੇ ਉੱਥੇ ਰਹਿ ਜਾਂਦੇ ਆ ਉਹ ਫਿਰ ਉਹਨਾਂ ਦੇ 100 ਖਸਮ ਬਣਦੇ, ਕਿਉਂਕਿ ਜੋ ਮਾਲਕ ਸੀ ਆਪਣਾ ਖੇਤ ਦਾ, ਉਹ ਖਸਮ ਉਸਨੇ ਆਪਣਾ ਜੋ ਚੰਗਾ ਚੰਗਾ ਬੀਜ ਸੀ ਉਹ ਕੱਢ ਲਿਆ ਅਤੇ ਬਾਕੀ ਉਸ ਤੋਂ ਬਾਅਦ ਫਿਰ ਉਹਦੇ ਵਿੱਚ ਜਿਸ ਤਰ੍ਹਾਂ ਜਿਹੜਾ ਕਿ ਆਉਂਦੇ ਆ ਭੇਡਾਂ ਬੱਕਰੀਆਂ ਵਾਲੇ ਆ ਜਾਂਦੇ, ਉਹ ਚਾਰ ਕੇ ਲੈ ਜਾਂਦੇ ਆ, ਜਿੱਦਾਂ ਕੋਈ ਬਾਲਣ ਵਾਲੀਆਂ ਆਉਂਦੇ ਆ ਉਹ ਵੱਢ ਕੇ ਲੈ ਜਾਂਦੇ, ਕੋਈ ਵੀ ਉਹਦਾ ਨਿਖਸਮੇ ਹੋ ਜਾਂਦੇ, ਉਹਨਾਂ ਦਾ ਕੋਈ ਖਸਮ ਨਹੀਂ ਹੁੰਦਾ ਉਸ ਟਾਈਮ 'ਤੇ, ਜਿੱਦਾਂ ਮਰਜ਼ੀ ਉਹਨਾਂ ਨੂੰ ਜਿੱਦਾਂ ਮਰਜ਼ੀ ਕੱਟ ਸਕਦਾ। ਅਤੇ ਇਸ ਦਾ ਭਾਈ ਭਗਤ ਕਬੀਰ ਜੀ ਨੇ ਵੀ ਆਪਣੇ 134ਵੇਂ ਸ਼ਲੋਕ ਵਿੱਚ ਲਿਖਿਆ ਹੈ ਕਿ ਕਬੀਰ ਫਲ ਲਾਗੇ ਫਲਣ, ਪਾਕਣ ਲਾਗੇ ਆਂਬ, ਜਾਏ ਪਹੁੰਚੈ ਖਸਮ ਕੋ, ਜੋ ਬੀਚ ਨਾ ਖਾਹੀ ਕਾਂਬ। ਅੰਬਾਂ ਦੇ ਫਲ ਦੀ ਉਦਾਹਰਨ ਦਿੱਤੀ ਹੈ ਮਹਾਰਾਜ ਕਬੀਰ ਸਾਹਿਬ ਜੀ ਨੇ ਵੀ ਜਿਹੜੇ ਫਲ ਵਧੀਆ ਹੁੰਦੇ ਆ, ਚੰਗੇ ਹੁੰਦੇ ਆ, ਉਹਨਾਂ ਨੂੰ ਤੋੜ ਕੇ ਅਤੇ ਮਾਲਕ ਲੈ ਜਾਂਦਾ ਹੈ ਅਤੇ ਜਿਹੜੇ ਜਿਨ੍ਹਾਂ ਨੂੰ ਕਾਂ ਖਾ ਗਏ, ਜਿਹੜੇ ਡਿੱਗ ਗਏ, ਜਿਹੜੇ ਖਰਾਬ ਹੋ ਗਏ, ਜਿਹੜੇ ਕਾਲੇ ਹੋ ਗਏ, ਉਹ ਰੁਲਦੇ ਰਹਿੰਦੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਪੈਰਾਂ ਦੇ ਥੱਲੇ ਰੁਲਦੇ ਰਹਿੰਦੇ ਆ। ਇਸੇ ਤਰ੍ਹਾਂ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਮਝਾਉਣਾ ਕੀਤਾ ਹੈ। ਅਤੇ ਇਹ ਜੋ ਤਿਲਾਂ ਦਾ ਉਦਾਹਰਨ ਆ, ਇਹ ਅਸੀਂ ਜਦੋਂ ਖੇਤੀ ਉਸ ਟਾਈਮ 'ਤੇ ਤਿਲ ਹੁੰਦੇ ਸੀ, ਖੇਤੀ ਕਰਦੇ ਹੁੰਦੇ ਸੀ, ਅਸੀਂ ਆਪ ਵੱਢੇ ਵੀ ਆ ਅਤੇ ਵੇਖੇ ਵੀ ਆ ਅਤੇ ਹੱਥੀਂ ਇਹ ਕਿਰਤ ਕੀਤੀ ਹੈ। ਉਸ ਟਾਈਮ 'ਤੇ ਖੇਤਾਂ 'ਚ ਤਿਲ ਬਹੁਤ ਹੁੰਦੇ ਸੀ, ਹੁਣ ਝੋਨਾ ਲੱਗਣ ਲੱਗ ਪਿਆ ਅਤੇ ਤਿਲ ਘੱਟ ਹੁੰਦੇ ਆ। ਜਿਨ੍ਹਾਂ ਇਲਾਕਿਆਂ 'ਚ ਹੁੰਦੇ ਆ ਉਹਨਾਂ ਨੂੰ ਪਤਾ ਹੈ ਕਿ ਤਿਲਾਂ ਦੀ ਖੇਤੀ ਦਾ ਕਿੱਦਾਂ ਦੀ ਹੁੰਦੀ ਆ।
ਫਲੀਏ ਫੁਲੀਏ ਬੱਪੜੇ, ਭੀ ਤਨ ਵਿੱਚ ਸਵਾਹ।
ਫਲੀਏ, ਉਹ ਫਲਦੇ ਵੀ ਆ, ਬੂਟਾ ਵੀ ਪੂਰਾ ਬਣ ਜਾਂਦਾ, ਜਿਹੜੇ ਰਹਿ ਜਾਂਦੇ ਆ ਉਹਨੂੰ ਦੱਸਿਆ ਕਿ ਫਲਦੇ ਵੀ ਪੂਰੇ ਆ, ਫੁੱਲ ਵੀ ਲੱਗਦਾ ਆ, ਪਰ ਬੱਪੜੇ, ਪਰ ਉਹਨਾਂ ਦੇ ਤਨ ਦੇ ਵਿੱਚ ਬੀਜ ਨਹੀਂ ਹੁੰਦਾ, ਸਵਾਹ ਹੁੰਦੀ ਆ। ਬੱਪੜੇ ਵਿਚਾਰੇ ਬੁਆੜ ਸੜਿਆ ਹੋਇਆ, ਉਹ ਬੂਟੇ ਨੂੰ ਸੜਿਆ ਹੋਇਆ ਉਹਦੇ ਵਿੱਚ ਹੁੰਦਾ ਫਲ, ਉਸ ਨੂੰ ਇੱਦਾਂ ਹੀ ਛੱਡ ਦਿੱਤਾ ਜਾਂਦਾ ਖੇਤ ਵਿੱਚ। ਉਹ ਵਿਚਾਰੇ ਫੁੱਲਦੇ ਵੀ ਹਨ, ਭਾਵ ਉਹਨਾਂ ਨੂੰ ਫੁੱਲ ਵੀ ਲੱਗਦੇ ਹਨ, ਫਲਦੇ ਵੀ ਹਨ, ਫੇਰ ਵੀ ਉਹਨਾਂ ਦੇ ਤਨ ਵਿੱਚ, ਭਾਵ ਉਹਨਾਂ ਦੀ ਫਲੀ ਵਿੱਚ ਤਿਲਾਂ ਦੀ ਥਾਂ ਸਵਾਹ ਹੀ ਹੁੰਦੀ ਹੈ। ਇਸੇ ਤਰ੍ਹਾਂ ਸਾਹਿਬ ਗੁਰਬਾਣੀ ਵਿੱਚ ਕਹਿ ਰਹੇ ਹਨ ਕਿ ਜੋ ਇਨਸਾਨ ਗੁਰਬਾਣੀ ਪੜ੍ਹੇਗਾ, ਸੁਣੇਗਾ, ਚੰਗੇ ਕਰਮ ਕਰੇਗਾ, ਉਹਦਾ ਇੱਥੇ ਵੀ ਆਧਾਰ ਸਤਿਕਾਰ ਅਤੇ ਅੱਗੇ ਵੀ ਜਾ ਕੇ ਸਤਿਕਾਰ। ਦੇਹਰੇ ਦਰਗਹਿ ਕਹੇ ਨਾ ਕੋਊ ਵਾਲੀ ਤੁਕ ਜਿਹੜੀ ਆ, ਇਹ ਢੁਕਦੀ ਆ, ਉੱਥੇ ਵੀ ਬੜਾ ਸਤਿਕਾਰ ਹੁੰਦਾ ਹੈ। ਅਤੇ ਪਰਮਾਤਮਾ ਸਰਬੱਤ ਦਾ ਭਲਾ ਕਰੇ, ਸੁੱਖ ਵਰਤਾਏ, ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ।